ਸਤਿ ਸ਼੍ਰੀ ਅਕਾਲ ਜੀ ਬਾਬਾ ਜੀ, ਜਿਹੜਾ ਇਹ ਅੱਜ ਪ੍ਰੋਗਰਾਮ ਮਨਾਇਆ ਜਾ ਰਿਹਾ ਹੈਗਾ, ਇਹਦੇ ਸੰਬੰਧ ਦੇ ਵਿੱਚ ਬਾਬਾ ਫੂਲ ਜੀ ਦਾ ਜੋ ਇਤਿਹਾਸ ਹੈ, ਜੋ ਪੁਰਾਣੀ ਵਿਰਾਸਤ ਹੈ, ਉਹਦੇ ਬਾਰੇ ਮਤਲਬ ਕਿ ਸਾਨੂੰ ਜ਼ਰੂਰ ਚਾਨਣਾ ਪਾਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਾਂ ਉਹਨਾਂ ਨੂੰ ਪਤਾ ਲੱਗੇ ਵੀ ਸਾਡਾ ਇਤਿਹਾਸ ਕੀ ਆ, ਸਾਡਾ ਪਿਛੋਕੜ ਕੀ ਹੈ ਜੀ।
ਬਾਬਾ ਫੂਲ ਜੀ ਦੀਆਂ ਨੌ ਮਿਸਲਾਂ ਸੀ: ਪਟਿਆਲਾ, ਨਾਭਾ, ਜੀਂਦ, ਕਲਾਇਤ ਤੇ ਨਰਵਾਣਾ, ਸਫੀਦੋ ਵਗੈਰਾ, ਇੱਥੋਂ ਤੱਕ ਉਹਨਾਂ ਦਾ ਰਾਜ ਸੀਗਾ। ਇਹਨਾਂ ਦਾ ਸਿੱਧੂ ਭੱਟੀ ਰਾਜਪੂਤਾਂ ਵਿੱਚੋਂ ਹਨ। ਪੁਰਾਣੇ ਸਮੇਂ ਭੱਟੀ ਰਾਜਪੂਤਾਂ ਦਾ ਰਾਜ ਮਥੁਰਾ ਤੋਂ ਲੈ ਕੇ ਗਜਨੀ ਤੱਕ ਸੀ।
ਬਾਬਾ ਫੂਲ ਜੀ ਦਾ ਜਿਹੜਾ ਬੰਸ ਹੈ, ਉਹਨਾਂ ਦੇ ਅੱਗੇ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਜਿਹੜੀ
ਬਾਬਾ ਫੂਲ ਜੀ ਦਾ ਬੰਸ ਗੁੰਮਟੀ, ਸਹਿਣਾ, ਭਦੌੜ, ਬਰਨਾਲਾ, ਪਟਿਆਲਾ ਤੇ ਆਪਣਾ ਜੀਂਦ, ਨਰਵਾਣਾ, ਕਲਾਇਤ, ਸਫੀਦੋ ਤੱਕ ਤੇ ਇੱਥੇ ਆਪਣਾ ਰਾਮਪੁਰ, ਰਾਮਾ ਮੰਡੀ, ਗੁੰਮਟੀ, ਕਲਿਆਣ ਵਗੈਰਾ ਇੱਥੇ ਬਾਬੇ ਫੂਲ ਦਾ।
ਇਸ ਜਗ੍ਹਾ ਦੇ ਉੱਤੇ ਅੱਜ ਆਪਾਂ ਖੜੇ ਗੱਲਬਾਤ ਕਰ ਰਹੇ ਹਾਂ, ਇੱਥੇ ਜਿਹੜਾ ਇਹ ਸਾਰਾ ਸਮਾਗਮ ਮਨਾਇਆ ਜਾਂਦਾ, ਕਦੋਂ ਤੋਂ ਜਿਹੜਾ ਹੈਗਾ ਬਾਬਾ ਫੂਲ ਜੀ ਬਾਰੇ ਇਹ ਸਾਰਾ?
ਇੱਥੇ ਸਾਡੀ ਸੁਰਤ ਤੋਂ ਪਹਿਲਾਂ ਦਾ ਸਮਾਗਮ ਮਨਾਇਆ ਜਾਂਦਾ ਇੱਥੇ। ਅਸੀਂ ਵੀ ਇੱਥੇ ਹੀ ਪੜ੍ਹੇ ਆਂਗੇ। ਅਸੀਂ ਉਹ ਤੋਂ ਸਾਡੀ ਸੁਰਤ ਤੋਂ ਪਹਿਲਾਂ ਦਾ ਸਮਾਗਮ ਇੱਥੇ ਮਨਾਇਆ ਜਾਂਦਾ ਬਾਬੇ ਫੂਲ।
ਤੇ ਜਿਵੇਂ ਆਪਾਂ ਜੇ ਗੱਲ ਕਰ ਲਈਏ ਵੀ ਜਿਹੜੇ ਆਪਣੇ ਆਲੇ ਦੁਆਲੇ ਦੇ ਪਿੰਡ ਆ, ਜਿਵੇਂ ਦਿਆਲਪੁਰਾ ਹੋ ਗਿਆ, ਗੁੰਮਟੀ ਹੋ ਗਿਆ, ਉਹਨਾਂ ਦੇ ਜਿਹੜੇ ਮਤਲਬ ਕਿ ਪੁਰਾਣੇ ਬਜ਼ੁਰਗ ਨੇ, ਉਹਨਾਂ ਦੇ ਨਾਮ ਵਗੈਰਾ ਕੋਈ ਹੈ?
ਨਹੀਂ ਸਰ, ਮੇਰੀ ਗੱਲ ਸੁਣਾ, ਉਹਨਾਂ ਦੀ ਵੰਸ਼ ਚੋਂ ਖੜੇ ਆ, ਇਹ ਜੱਟ।
ਹਾਂਜੀ।
ਸਰਦਾਰ ਨਿਰਭੈ ਸਿੰਘ ਸੀ ਜੀ ਮੇਰੇ ਪੜਦਾਦਾ।
ਹਾਂਜੀ।
ਉਹ ਆਨਰੇਰੀ ਮੈਜਿਸਟ੍ਰੇਟ ਜੀਂਦ ਸੀਗੇ।
ਠੀਕ ਹੈ।
ਤੇ ਰਾਜੇ ਮਹਾਰਾਜ ਸੰਗਰੂਰ ਵੱਲੋਂ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਇਹ ਸੇਵਾ ਕਰਨੀ ਆ। ਸਾਡੇ ਪਿੰਡ ਚਾਰ ਕਚਹਿਰੀਆਂ ਲੱਗਦੀਆਂ ਸੀ, ਚਾਰੇ ਹੀ ਮਤਲਬ ਸੀਗੇ ਜੀ, ਜੱਜ ਸੀ ਉਹ, ਆਨਰੇਰੀ ਮੈਜਿਸਟ੍ਰੇਟ ਸੀਗੇ ਜੀਂਦ ਸਟੇਟ ਵੱਲੋਂ।
ਠੀਕ ਹੈ। ਜਿਹੜਾ ਆਪਣਾ ਦਿਆਲਪੁਰਾ ਕਾ ਮਿਰਜ਼ੇ ਕਾ, ਜਿਹੜਾ ਬਾਬਾ ਫੂਲ ਜੀ ਦੇ ਪਰਿਵਾਰ ਚੋਂ ਨੇ, ਉਹਨਾਂ ਦੇ ਪਿਛੋਕੜ ਬਾਰੇ ਸਾਨੂੰ ਤੁਸੀਂ ਜ਼ਰੂਰ ਦੱਸੋ ਵੀ ਉਹਨਾਂ ਦਾ ਨਾਂ ਕੀ ਸੀ, ਅੱਗੇ ਉਹਨਾਂ ਦੀ ਜਿਹੜੀ ਵੰਸ਼ ਹੈ, ਉਹਨਾਂ ਨੂੰ ਕਿਸ ਨਾਂ ਨਾਲ ਸੰਬੋਧਨ ਕੀਤਾ ਜਾਂਦਾ ਹੈ?
ਇਹ ਇੰਨਾ ਕੁਰਸੀ ਨਾਮੇ ਬਾਰੇ ਤਾਂ ਨਹੀਂ ਮੈਨੂੰ ਇੰਨਾ ਡੂਬਲੀ ਪਤਾ ਜੀ। ਹਾਂਜੀ। ਤੇ ਵੈਸੇ ਅਸੀਂ ਬਲਾਕੀ ਸਿੰਘ ਜਿਹੜੇ ਬਾਲਿਆਂ ਦੀ ਕਿਲ੍ਹਾ ਸੀ, ਹਾਂਜੀ, ਉਹਨਾਂ ਦੀ ਔਲਾਦ ਆਂ ਅਸੀਂ।
ਠੀਕ ਹੈ।
ਦਿਆਲਪੁਰੇ ਮਿਰਜ਼ੇ 'ਚ ਆ ਕੇ ਬੈਠ ਗਏ।
ਹਾਂਜੀ।
ਤੇ ਸਰਦਾਰ ਮਿਰਜ਼ਾ ਸਿੰਘ ਸਿੱਧੂ ਉਹਨਾਂ ਦੇ ਬੇਟੇ ਸੀ।
ਹਾਂਜੀ। ਤੇ ਉਹ ਅੱਜ ਪਿੰਡ ਦੇ ਵਿੱਚ ਕਿਸ ਨਾਂ ਨਾਲ ਜਾਣਿਆ ਜਾਂਦਾ ਆਪਣੇ ਜਿਹੜਾ ਪਰਿਵਾਰਾਂ ਨੂੰ, ਦਿਆਲਪੁਰਾ ਮਿਰਜ਼ਾ ਦੇ ਵਿੱਚ ਕਿਸ ਨਾਂ ਨਾਲ ਤੁਹਾਨੂੰ ਸੰਬੋਧਿਤ ਕੀਤਾ ਜਾਂਦਾ?
ਵੈਸੇ ਤਾਂ ਸਾਡੀ ਅਣਗਹਿਲੀ ਹੈ ਜੀ ਇਹ, ਅਸੀਂ ਉਹ ਪਿੰਡ ਦਾ ਨਾਂ ਸਰਦਾਰ ਮਿਰਜ਼ਾ ਸਿੰਘ ਸਿੱਧੂ ਸੀ ਜੀ। ਅਸੀਂ ਉਹ ਮਤਲਬ ਮਿਰਜ਼ਾ ਸਿੰਘ ਸਿੱਧੂ ਤੋਂ ਕੱਟ ਕੇ ਇਕੱਲਾ ਦਿਆਲਪੁਰਾ ਮਿਰਜ਼ਾ ਕਰਤਾ, ਜਿਹੜਾ ਕਿ ਮਿਰਜ਼ਾ ਸਿੰਘ ਸਿੱਧੂ ਰਿਹਾ ਪਹਿਲਾਂ। ਕਾਗਜ਼ਾਂ 'ਚ ਮੇਰੇ ਫਾਦਰ ਸਾਹਿਬ ਨੂੰ ਚਿੱਠੀਆਂ ਆਉਂਦੀਆਂ ਰਹੀਆਂ, ਹੋਰ ਆਉਂਦੀਆਂ ਰਹੀਆਂ, ਉਹਦੇ 'ਚ ਸਰਦਾਰ ਮਿਰਜ਼ਾ ਸਿੰਘ ਹੁੰਦਾ ਸੀ ਲਿਖਿਆ।
ਤੇ ਤੁਸੀਂ ਅੱਜ ਕੱਲ੍ਹ ਚੰਡੀਗੜ੍ਹ ਦੇ ਵਿੱਚ ਰਹਿ ਰਹੇ ਹੋ?
ਹਾਂਜੀ।
ਤੇ ਫਿਰ ਇਸ ਸਮਾਗਮ ਦੇ ਵਿੱਚ ਆਏ ਸਾਰ ਸ਼ਮੂਲੀਅਤ ਕਰਦੇ ਹੋ?
ਨਹੀਂ ਸਰ, ਬੁਲਾਇਆ ਗਿਆ ਇਹਨੂੰ।
ਤਕਰੀਬਨ ਜੀ ਅਸੀਂ ਬਹੁਤ ਘੋਲੀ ਹਾਂ ਜੀ, ਸਾਨੂੰ ਸਜ਼ਾ ਤਾਂਹੀਓ ਮਿਲਦੀ ਹੈ, ਨਹੀਂ ਸਾਡਾ ਰਾਜ ਭਗਤ ਦੁਬਾਰੇ ਵੀ ਆ ਸਕਦਾ ਸੀ, ਕਿਉਂ ਨਹੀਂ ਆਇਆ ਤਾਂਹੀਓ।
ਕਿਤੇ ਨਾ ਕਿਤੇ ਜੜ੍ਹਾਂ ਨੂੰ ਭੁੱਲ ਜਾਂਦੇ ਆ ਜੀ।
ਨਹੀਂ, ਅਸੀਂ ਜਿਨ੍ਹਾਂ ਨੇ ਸਾਡੀਆਂ ਜੜ੍ਹਾਂ ਲਾਈਆਂ ਸੀ, ਗੁਰਦੁਆਰਾ ਅੰਬ ਸਾਹਿਬ ਵਿਖੇ ਮੈਂ ਛਬੀਲ ਤੇ ਸੇਵਾ ਕਰਦਾ, ਉਹਨਾਂ ਨੇ ਸਾਡੀਆਂ ਜੜ੍ਹਾਂ ਲਾਈਆਂ ਸੀ।
ਉੱਥੇ ਫਿਰ ਜਾਣ ਦਾ ਸਬੱਬ ਬਣਿਆ ਵੀ ਉੱਥੇ ਨੌਕਰੀ ਵਗੈਰਾ ਜਾਂ ਕੋਈ ਬਿਜ਼ਨਸ ਦੇ ਸੰਬੰਧ ਦੇ ਵਿੱਚ ਪਿੰਡੋਂ ਉੱਥੇ ਚਲੇ ਗਏ?
ਮੇਰੀ ਬੇਟੀ ਨੇ ਜੀ ਲਾ ਕੀਤਾ ਸੀ, ਲਾ ਕਰਕੇ LLM ਕੀਤੀ ਸੀ, ਉਹ ਚੰਡੀਗੜ੍ਹ ਕੀਤੀ ਸੀ। ਉਹ ਚੰਡੀਗੜ੍ਹ ਉਸ ਤੋਂ ਪਿੱਛੋਂ ਉਹਨੇ ਜੁਡੀਸ਼ੀਅਲ ਦੇ ਪੇਪਰ ਬੜੇ ਦਿੱਤੇ ਜੀ। ਬਸ ਇਹਨਾਂ ਦੀ ਕੋਈ ਕਰੋਪੀ ਸੀ ਸਮਝ ਲਓ ਸਾਡੇ ਤੇ, ਜਿਹੜਾ ਨਹੀਂ ਹੋ ਸਕਿਆ। ਉਹ ਕਹਿੰਦੀ ਸੀ ਮੈਂ ਜੱਜ ਬਣ ਜਾਣਾ, ਮੈਂ ਜੱਜ ਬਣ ਜਾਣਾ, ਉਹ ਬਣੀ ਨਹੀਂ। ਅੱਜ ਕੱਲ੍ਹ ਉਹ ਬਾਹਰ ਚਲੀ ਗਈ ਕੈਨੇਡਾ, ਹੁਣ ਉਹ ਉੱਥੇ ਵੀ ਉਹ ਵਾਦਾ ਵਧੀਆ ਹੈ, ਬਾਬਾ ਜੀ ਦੀ ਕਿਰਪਾ ਹੈ।
ਤੇ ਪਿੰਡ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਹੁਣ? ਸੁਨੇਹਾ ਦੇਣਾ ਕੀ ਚਾਹੁੰਦੇ ਹੋ?
ਇੱਥੋਂ ਦਿਆਂ ਨੂੰ ਜੀ?
ਹਾਂਜੀ ਹਾਂਜੀ।
ਇਹਨਾਂ ਦੇ ਤਾਂ ਅਸੀਂ ਜੀ ਚਰਨਾਂ ਦੀ ਧੂੜ ਹੈ, ਇਹ ਸਾਡੇ ਬਜ਼ੁਰਗਾਂ ਦੀ ਬਹੁਤ ਸੇਵਾ ਕਰਦੇ, ਇਹਨਾਂ ਦਾ ਦੇਣਾ ਨਹੀਂ ਦੇ ਸਕਦੇ।
ਬਾਕੀ ਇਹ ਕਹਿੰਦੇ ਜੀ ਕਿਲ੍ਹਾ ਹੈਗਾ ਜਿਹੜਾ, ਕਿਲ੍ਹੇ ਦੇ ਸਰਕਾਰੀ ਦਫ਼ਤਰ ਬਣਾਏ ਹੋਏ ਆ, ਉਹਨਾਂ ਦੇ ਕਹਿੰਦੇ ਵੀ ਹੋਣੀ ਚਾਹੀਦੀ ਹੈ ਜੀ। ਅਸੀਂ ਮੇਰੀ ਗੱਲ ਸੁਣੋ, ਪਿੰਡ ਦੇ ਮੁੰਡਿਆਂ ਨੇ, ਨੌਜਵਾਨ ਪੀੜ੍ਹੀ ਨੇ ਜੋ ਬਾਬਾ ਫੂਲ ਦੀ ਮੁਰੰਮਤ ਕੀਤੀ ਸੀ, ਅੱਜ ਮੁਰੰਮਤ ਕੀਤੀ ਹੋਈ ਕਿਲ੍ਹੇ ਦੀ, ਉਹ ਸਾਰੇ ਬੱਚਿਆਂ ਨੇ ਰਲ ਕੇ ਕੀਤੀ, ਨੌਜਵਾਨ ਪੀੜ੍ਹੀ ਨੇ ਸਾਡੇ।
ਤੁਹਾਡੇ ਚੈਨਲ ਰਾਹੀਂ ਅਸੀਂ ਗੌਰਮੈਂਟ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਕਿਲ੍ਹੇ ਜਿਵੇਂ ਬਾਲਿਆਂ ਵਾਲੀ ਹੈ, ਇਹ ਬਾਬਾ ਫੂਲ ਹੈ, ਹੋਰ ਵੀ ਕਿਲ੍ਹੇ ਹੈਗੇ ਆ ਜਿਹੜੇ, ਉਹ ਜੇ ਕਿਲ੍ਹਿਆਂ ਦੀ ਸਾਂਭ ਸੰਭਾਈਆ ਨਹੀਂ ਕਰਨਾ ਤੇ ਫਿਰ ਉਹ ਸਪੁਰਦ ਕਰ ਦੇਣ ਕੌਮ ਦੇ ਲੋਕਾਂ ਦੇ।
ਨਹੀਂ, ਇਹ ਤਾਂ ਸਾਡਾ ਬਹੁਤ ਵੱਡਾ ਦੁਖਾਂਤ ਆ ਜੀ ਵੀ ਸਾਡੀਆਂ ਜਿਹੜੀਆਂ ਸਾਰੀਆਂ ਵਿਰਾਸਤਾਂ ਨੇ ਜਾਂ ਸਾਡੇ ਪੁਰਾਣੀਆਂ ਹਵੇਲੀਆਂ ਕਹਿ ਲਈਏ, ਪੁਰਾਣੇ ਕਿਲ੍ਹੇ ਕਹਿ ਲਈਏ, ਜਾਂ ਨਹਿਰਾਂ ਦੇ ਉੱਤੇ ਜੋ ਨਹਿਰੀ ਵਿਭਾਗ ਦੀਆਂ ਕੋਠੀਆਂ ਬਣੀਆਂ ਹੋਈਆਂ, ਤੁਹਾਡੇ ਪਿੰਡ ਦਿਆਲਪੁਰਾ ਮਿਰਜ਼ਾ ਦੇ ਲਾਗੇ ਵੀ ਇੱਕ ਜਗ੍ਹਾ ਬਣੀ, ਇਹ ਸਾਰੀਆਂ ਖੰਡਰ ਹੋ ਰਹੀਆਂ, ਪਰ ਕੋਈ ਵੀ ਇਹਨੂੰ ਸਾਂਭ ਨਹੀਂ ਰਿਹਾ।
ਢਹਿ ਰਹੀ ਹੈ ਜੀ, ਠੰਡ ਬਿਲਕੁਲ।
ਇਹ ਤਾਂ ਇੱਕ ਸਾਡੀ ਤਰਾਸਦੀ ਹੈ।
ਉਹਨਾਂ ਨੂੰ ਵੇਚਣ ਨੂੰ ਤਿਆਰ ਹੋਏ ਪਏ ਆ ਜੀ।
ਮੈਂ ਤੁਹਾਨੂੰ ਤਿਆਰ ਹੋਏ ਬੱਚੇ।
ਇਹ ਜਿਹੜਾ ਸਰਦਾਰ ਬਲਾਕੀ ਸਿੰਘ ਦਾ ਕਿਲ੍ਹਾ ਸੀ, ਉਹਨੂੰ ਵੇਚਣ ਨੂੰ ਤਿਆਰ ਹੋਏ ਪਏ ਆ ਜੀ। ਇੱਥੋਂ ਵਾਲੇ ਕਿਲ੍ਹੇ ਗੌਰਮੈਂਟ ਦੇ ਦਫ਼ਤਰ ਬਣੇ ਹੋਏ ਆ ਤੇ ਉਹਨਾਂ ਨੂੰ ਸਾਂਭ ਸੰਭਾਈਆ ਕਿਉਂ ਨਹੀਂ ਕਰਦੇ? ਛੱਤਾਂ ਡਿੱਗ ਰਹੀਆਂ, ਜਾਂ ਉੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਦੇਣਾ ਇਹਨਾਂ ਨੂੰ, ਅਸੀਂ ਕੋਈ ਆ ਜਨਮ ਦਿਨ ਤੇ ਸਾਨੂੰ ਪ੍ਰਕਾਸ਼ ਕਰ ਦੇਣਾ ਚਾਹੀਦਾ ਸੀ। ਇਹ ਸਾਡੀ ਮਤਲਬ ਘੋਲ ਹੈ ਸਾਡੀ ਨਲਾਇਕੀ।
ਬਾਲਿਆਂ ਵਾਲੀ ਕਿਲ੍ਹਾ ਵੀ ਜੀ ਰਾਜਾ ਰਣਜੀਤ ਸਿੰਘ ਨੇ ਬਣਾਇਆ ਸੀਗਾ।
ਜਿਵੇਂ ਕਿ ਸਾਡੀਆਂ ਟੋਟਲੀ
ਇਹ ਫੂਲ ਵਾਲਾ ਕਿਲ੍ਹਾ ਬੜਰੁੱਖਿਆਂ ਵਾਲੇ ਨੇ ਮਹਾਰਾਜਾ ਰਣਜੀਤ ਸਿੰਘ ਦੇ ਨਾਨਾ ਰਾਜਾ ਗਜਪਤ ਸਿੰਘ ਨੇ ਬਣਾਇਆ। ਜਿਹੜਾ ਬਾਲਿਆਂ ਵਾਲੀ ਕਿਲ੍ਹਾ, ਉਹ ਵੀ ਬੜਰੁੱਖਿਆਂ ਵਾਲੇ ਮਹਾਰਾਜਾ ਰਣਜੀਤ ਸਿੰਘ ਦੇ ਨਾਨਾ ਰਾਜਾ ਗਜਪਤ ਸਿੰਘ ਨੇ ਬਣਾਇਆ।
ਕਿੰਨਾ ਕੁ ਸਮਾਂ ਪੁਰਾਣਾ ਹੋਣਾ ਇਹ ਕਿਲ੍ਹਾ ਜੀ?
ਇਹ ਤਾਂ ਹੋ ਗਿਆ ਘੱਟ ਤੋਂ ਘੱਟ ਜੀ 400-500 ਸਾਲ ਪੁਰਾਣਾ। ਹਾਂ, 1627 ਦੇ ਵਿੱਚ ਬਾਬਾ ਫੂਲ ਦਾ ਜਨਮ ਹੋਇਆ, ਅੱਜ 900 ਸਾਲ ਹੋ ਗਿਆ ਉਸ ਚੀਜ਼ ਨੂੰ।
ਤੇ ਜਿਹੜੀ ਹੁਣ ਤੁਸੀਂ ਕਿਤੇ ਕਿਸੇ ਡਿਪਾਰਟਮੈਂਟ ਨਾਲ, ਹਿਸਟੋਰੀਕਲ ਡਿਪਾਰਟਮੈਂਟ ਨਾਲ ਕਿਤੇ ਸੰਪਰਕ ਬਣਾਇਆ ਵੀ?
ਉਹ ਮੇਰੀ ਗੱਲ ਸੁਣੋ, ਜਿਸੇ ਕਾਂਗੜ ਸਾਹਿਬ ਸੀਗੇ, ਉਹਨਾਂ ਨੂੰ ਕਹਿ ਕਹਾ ਕੇ ਉਹਨਾਂ ਨੇ 15-20 ਲੱਖ ਪਤਾ ਨਹੀਂ ਕਰੋੜ ਰੁਪਇਆ ਦਿੱਤਾ। ਉਹਦੀ ਰਿਪੇਅਰ ਜੋ ਕੁਛ ਹੋ ਰਹੀ ਹੈ ਤੁਹਾਡੇ ਸਾਹਮਣੇ ਹੈ ਜੀ, ਹੋਰ ਹੋਰ ਵਿੱਤੀ ਰਹੇਗਾ।
ਉਹ ਕੰਮ ਬੰਦ ਕਿਵੇਂ ਹੋ ਗਿਆ ਜੀ ਉਹ?
ਉਹ ਬੰਦ ਮੇਰਾ ਖਿਆਲ ਪੈਸੇ ਦੀ ਘਾਟ ਨਾ ਹੋਵੇ।
ਜਿੰਨਾ ਕੁ ਸੀਗਾ ਬਜਟ ਉਹ
ਹਾਂ, ਬਸ ਲਾ ਗਿਆ ਜੀ, ਬਾਕੀ ਬਾਜ਼ਾਰ ਬਦਲ ਗਈ ਜੀ, ਬਸ ਬਾਜ਼ਾਰ ਬਦਲ।
ਮੇਲੇ ਬਾਰੇ ਕੀ ਕਹਿਣਾ ਚਾਹੁੰਦੇ ਜੀ, ਬਾਬੇ ਫੂਲ ਦੇ ਬਾਰੇ ਜੀ?
ਬਾਬੇ ਬਹੁਤ ਬਹੁਤ ਵਧੀਆ ਗੱਲ ਸੀ, ਸਾਡੇ ਪਿੰਡ ਦੀ ਸ਼ਾਨ ਆ, ਸਾਡੇ ਪਿੰਡ ਦੀ ਆਣ ਆ। ਭੈਣਾਂ ਭਾਈਆਂ ਸਾਡੇ ਇਕੱਠੇ ਹੁੰਦੇ ਆ, ਹੋਰ ਹੁੰਦੇ ਆ। ਸਾਡੀ ਵਿਰਾਸਤ ਆ ਗਈ, ਸਾਡੀ ਵਿਰਾਸਤ ਨੂੰ ਲੋਕ ਯਾਦ ਕਰਦੇ ਆ ਕਿ ਬਾਬਾ ਫੂਲ ਹੈਗਾ ਸੀ ਕੋਈ। 22 ਪਿੰਡ ਵਧੇ ਆ ਜੀ ਬਾਬੇ ਫੂਲ ਨੇ, ਬਾਈਆ ਕਹਿੰਦੇ ਆ।
ਬਾਈਆ ਕਹਿੰਦੇ।
ਬਾਈਆ ਕਹਿੰਦੇ।
ਧੰਨਵਾਦ ਜੀ।